ਸਮੁੱਚੀ ਪ੍ਰੈਸ ਮੀਟ ਹੁੰਦੀ ਹੈ।
ਪ੍ਰੋਬਲਮ ਆ ਗਈ ਸੀ, ਪਰ ਸੰਗਤਾਂ ਦੇ ਪਿਆਰ ਦੇ ਕਾਰਨ ਰੱਤੀ ਰੋਡ ਦੀਆਂ ਸੰਗਤਾਂ ਨੇ ਬੇਨਤੀ ਕੀਤੀ ਕਿ ਜ਼ਰੂਰ ਆਓ। ਫਿਰ ਦਵਾਈ ਵਗੈਰਾ ਲੈ ਕੇ ਤੁਹਾਡੇ ਕੋਲ ਪਹੁੰਚੇ ਆ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਆ। ਤੁਸੀਂ ਭਾਰੀ ਬਹੁਮਤ ਨਾਲ ਇੱਥੋਂ 100 ਵੋਟ ਵਧਾਈ ਹੈ ਭਾਈ ਸਾਹਿਬ ਦੀ। ਦੂਸਰੀਆਂ ਪਾਰਟੀਆਂ ਨਾਲੋਂ ਜਿਹੜੀਆਂ 75 ਸਾਲ ਤੋਂ ਇੱਥੇ ਰਾਜ ਕਰ ਰਹੀਆਂ, ਤੁਸੀਂ ਇੱਕ ਸ਼ਹੀਦ ਦੇ ਪੁੱਤ ਨੂੰ, ਸ਼ਹੀਦ ਨੂੰ ਸਜਦਾ ਕੀਤਾ। ਸ਼ਹੀਦ ਭਾਈ ਬੇਅੰਤ ਸਿੰਘ ਨੇ ਸ੍ਰੀ ਅਕਾਲ ਤਖਤ ਸਾਹਿਬ 36 ਹੋਰ ਗੁਰਦੁਆਰਾ ਧਾਮਾਂ ਨੂੰ ਢਾਉਣ ਵਾਲੀ ਉਸ ਪਾਪਣ ਨੂੰ ਸੋਧ ਕੇ ਸ੍ਰੀ ਅਕਾਲ ਤਖਤ ਸਾਹਿਬ ਦਾ ਬਦਲਾ ਲੈ ਕੇ ਸਿੱਖਾਂ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ ਸੀ।
ਆਇਆ ਹੈ ਕਿ ਤੁਸੀਂ ਮੈਨੂੰ ਵੋਟਾਂ ਵਿੱਚ 70,000 ਦੀ ਲੀਡ ਨਾਲ ਜਿਤਾ ਕੇ ਮੈਨੂੰ ਇੰਨਾ ਸਤਿਕਾਰ ਦੇਤਾ, ਮਾਣ, ਇੱਜ਼ਤ, ਪਿਆਰ ਤੁਹਾਡੇ ਵੱਲੋਂ ਮਿਲਿਆ ਹੈ। ਮੈਂ ਇਹਦਾ ਸਦਾ ਹੀ ਰਿਣੀ ਰਹੂੰਗਾ। ਸਾਧ ਸੰਗਤ ਜੀ, ਜਦੋਂ ਮੈਂ ਪਾਰਲੀਮੈਂਟ ਵਿੱਚ ਗਿਆ, ਮੈਨੂੰ ਇੰਨਾ ਮਾਣ ਮਹਿਸੂਸ ਹੋਇਆ ਨਾ ਕਿ ਇੱਕ ਤਾਂ ਸਾਰਿਆਂ ਨੂੰ ਮਤਲਬ ਇੱਕ ਸੁਨੇਹਾ ਗਿਆ ਹੈ ਦੁਨੀਆ 'ਚ ਕਿ ਜੋ ਬੇਅੰਤ ਸਿੰਘ ਸ਼ਹੀਦ ਨੇ ਕੀਤਾ ਸੀ, ਉਹਦਾ ਫੈਸਲਾ ਠੀਕ ਸੀ। ਤਾਂ ਹੀ 40 ਸਾਲ ਬਾਅਦ ਵੀ ਉਹਦੇ ਬੇਟੇ ਨੂੰ ਜਿਤਾਤਾ ਨਾ, ਜੇ ਉਹਦਾ ਫੈਸਲਾ ਠੀਕ ਸੀ। ਦੂਜੀ ਗੱਲ ਕਿ ਅੱਜ ਵੀ ਕੌਮ ਸ਼ਹੀਦ ਬੇਅੰਤ ਸਿੰਘ ਨੂੰ ਯਾਦ ਰੱਖਦੀ ਹੈ, ਉਹਦੇ ਪਰਿਵਾਰ ਦਾ ਅੱਜ ਵੀ ਮਾਣ ਸਤਿਕਾਰ ਕਰਦੀ ਹੈ ਤੇ ਕਰਦੀ ਰਹੂਗੀ। ਇਹ ਸਾਰੀ ਮਤਲਬ ਨਾ ਦੁਨੀਆ ਦੇ ਵਿੱਚ ਸੁਨੇਹਾ ਗਿਆ ਹੈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਧ ਸੰਗਤ ਜੀ, ਇਹ ਕੋਈ ਛੋਟੀ ਗੱਲ ਨਹੀਂ ਹੈ। ਜੇ ਤੁਸੀਂ ਕਹੋ ਵੀ ਆਪਾਂ ਜਿੱਤ ਗਏ, ਬਹੁਤ ਵੱਡੀ ਗੱਲ ਹੈ। ਆਜ਼ਾਦ ਜਿਵੇਂ ਤੁਸੀਂ ਮੈਨੂੰ ਜਿਤਾਇਆ ਹੈ ਨਾ, ਮੈਂ ਬਹੁਤ ਬਹੁਤ ਰਿਣੀ ਹੈ। ਇਹ ਬਹੁਤ ਵੱਡਾ ਸੁਨੇਹਾ ਗਿਆ ਹੈ ਦੁਨੀਆ ਦੇ ਵਿੱਚ। ਸਾਡੇ ਵਾਸਤੇ ਤਾਂ ਬਹੁਤ ਵੱਡੀ ਗੱਲ ਹੈ, ਮੇਰੇ ਵਾਸਤੇ ਕਿ ਮੇਰੇ ਪਿਤਾ ਜੀ ਦੇ ਨਾਮ ਤੇ ਅੱਜ ਵੀ ਮੈਨੂੰ ਲੋਕਾਂ ਨੇ, 40 ਸਾਲ ਬਾਅਦ ਵੀ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ। ਇਹ ਦਰਸਾਉਂਦਾ ਕਿ ਸਾਰੀ ਦੁਨੀਆ ਜਦ ਤੱਕ ਰਹੂਗੀ, ਸਿੱਖ ਕੌਮ ਰਹੂਗੀ, ਉਦੋਂ ਤੱਕ ਸੁੱਖਾ ਸਿੰਘ, ਮਹਿਤਾਬ ਸਿੰਘ, ਕੇਹਰ ਸਿੰਘ, ਸਤਵੰਤ ਸਿੰਘ ਤੇ ਸ਼ਹੀਦ ਬੇਅੰਤ ਸਿੰਘ ਦਾ ਨਾਮ, ਇਹ ਤਿੰਨੇ ਸ਼ਹੀਦਾਂ ਦਾ ਨਾਮ ਜਿਉਂਦਾ ਰਹੂਗਾ। ਸਾਧ ਸੰਗਤ ਜੀ, ਮੈਂ ਇੱਕ ਬੇਨਤੀ ਹੋਰ ਕਰਦਾ ਹਾਂ, ਜਿਵੇਂ ਮੈਂ ਵੋਟਾਂ 'ਚ ਕਿਹਾ ਸੀ ਬਈ ਮੈਂ ਜਿੱਤ ਕੇ ਤੁਹਾਡੇ ਵਿੱਚ ਹੀ ਰਹੂੰਗਾ, ਮੈਂ ਕਿਤੇ ਨਹੀਂ ਜਾਣਾ। ਮੈਂ ਇਹ ਨਾ ਸੋਚਿਓ ਬਈ ਹੁਣ ਇਹ ਪਹਿਲਾਂ ਵੋਟਾਂ 'ਚ ਕਹਿੰਦਾ ਸੀ ਮੈਂ ਰਹੂੰਗਾ, ਹੁਣ ਇਹ ਆ ਕੇ ਤੇ ਮੁੜ ਕੇ ਆਉਂਦਾ ਨਹੀਂ ਧੰਨਵਾਦ ਕਰਕੇ। ਮੈਂ ਤੁਹਾਡੇ ਵਿੱਚ ਹੀ ਹਾਂ। ਤਕਰੀਬਨ ਮੇਰਾ ਸੋਸ਼ਲ ਮੀਡੀਆ ਤੇ ਮੇਰਾ ਨੰਬਰ ਹੈ ਤੇ ਹੋਰ ਵੀ ਪਿੰਡਾਂ 'ਚ ਵੀ ਆਮ ਹੀ ਮੇਰਾ ਨੰਬਰ ਹੈ ਸਭ ਕੋਲੇ ਹੀ। ਤੁਹਾਨੂੰ ਕਿਸੇ ਨੂੰ ਕੰਮ ਹੈ, ਜਿਵੇਂ ਮਰਜ਼ੀ ਤੁਸੀਂ ਫੋਨ ਕਰੋ, ਤੁਸੀਂ ਸਿੱਧਾ ਫੋਨ ਕਰੋ ਮੈਨੂੰ। ਜੇ ਮੈਂ ਕਈ ਪਿੰਡਾਂ 'ਚ ਕਹਿ ਤਾ ਨਾ ਕਿ ਮੋਹਤਬਰ ਬੰਦਿਆਂ ਨੂੰ ਲੈ ਆਇਓ, ਕਹਿੰਦਾ ਬਾਈ ਜੀ ਹਾਲੇ ਵੀ ਮੋਹਤਬਰ ਬੰਦਿਆਂ ਨੂੰ ਲਿਆਉਣਾ ਪਊਗਾ। ਮੈਂ ਕਿਹਾ ਨਹੀਂ, ਤੁਸੀਂ ਸਿੱਧੇ ਆਓ। ਜਿਵੇਂ ਤੁਸੀਂ ਬੇਝਿਜਕ ਹੋ ਕੇ ਮੈਨੂੰ ਵੋਟਾਂ ਪਾ ਕੇ ਜਿਤਾਇਆ ਹੈ, ਉਸੇ ਤਰ੍ਹਾਂ ਤੁਸੀਂ ਬੇਝਿਜਕ ਹੋ ਕੇ ਆ ਕੇ ਮੈਨੂੰ ਕੰਮ ਦੱਸੋ, ਬਾਈ ਜੀ ਆਹ ਕੰਮ ਕਰਾਉਣਾ, ਤੁਸੀਂ ਕੰਮ ਕਰੋ। ਮੈਂ ਜਿਹੜਾ ਤੁਹਾਡਾ ਜਾਇਜ਼ ਕੰਮ ਹੈ ਤੁਹਾਡੇ ਸਾਹਮਣੇ ਕਰੂੰਗਾ। ਇੱਕ ਬੇਨਤੀ ਇਹ ਹੈ, ਜਦੋਂ ਤੁਹਾਨੂੰ ਕੰਮ ਹੁੰਦਾ ਨਾ, ਆਪਣੀ ਫਾਈਲ ਤਿਆਰ ਕਰਕੇ ਲਿਆਇਆ ਕਰੋ ਤੇ ਨਾਲ ਉਹ ਬੰਦੇ ਦਾ ਨੰਬਰ ਲਿਆਇਆ ਕਰੋ ਜਿਹਨੂੰ ਫੋਨ ਕਰਨਾ ਹੈ, ਜਿਹੜੇ ਅਫਸਰ ਨੂੰ ਫੋਨ ਕਰਕੇ ਤੁਹਾਡਾ ਕੰਮ ਹੋਣਾ ਹੈ, ਉਹ ਤੁਸੀਂ ਨੰਬਰ ਉੱਪਰ ਲਿਖ ਕੇ ਲਿਆਇਆ ਕਰੋ। ਬਸ ਤੁਸੀਂ ਬੇਝਿਜਕ ਹੋ ਕੇ ਆਓ, ਮੈਂ ਤੁਹਾਡੇ ਵਾਸਤੇ ਸਦਾ ਹੀ ਹਾਜ਼ਰ ਹਾਂ। ਜਿਵੇਂ ਉਹ ਕਹਿੰਦੇ ਸੀ ਨਾ ਵਿਰੋਧੀ, ਇਹਨਾਂ ਤਾਂ ਦਿੱਲੀ ਚਲੇ ਜਾਣਾ, ਇਹਨੇ ਕਿੱਥੇ ਆਉਣਾ ਹੈ, ਐਂ ਕਹਿੰਦੇ ਸੀ ਨਾ ਤੁਹਾਨੂੰ। ਆਪਾਂ ਹਾਜ਼ਰ ਹੈ, ਅੱਗੇ ਵੀ ਹਾਜ਼ਰ ਹੀ ਰਵਾਂਗੇ, ਕਿਤੇ ਨਹੀਂ ਜਾਂਦੇ। ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਤੁਹਾਡੇ ਵਿੱਚ ਹੀ ਰਹਿਣਾ ਹੈ। ਤੁਹਾਨੂੰ ਕਿਸੇ ਨੂੰ ਵੀ ਕੋਈ ਵੀ ਕੰਮ ਹੋਵੇ, ਜਿੱਦਾਂ ਮਰਜ਼ੀ ਮੇਰੇ ਕੋਲੇ ਆਓ। ਤੇ ਸਾਧ ਸੰਗਤ, ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦੀ ਹਾਂ। ਤੁਸੀਂ ਮੈਨੂੰ ਇੰਨਾ ਇੱਜ਼ਤ, ਮਾਣ, ਪਿਆਰ, ਸਤਿਕਾਰ ਦਿੱਤਾ ਹੈ। ਬਸ ਤੁਸੀਂ, ਮੇਰੇ ਕੋਲ ਲਫ਼ਜ਼ ਨਹੀਂ ਆ ਮੈਂ ਕਿਵੇਂ ਤੁਹਾਡਾ ਧੰਨਵਾਦ ਕਰਾਂ। ਇਹ ਤਾਂ ਇੱਕ ਮਿਸਾਲ ਕਾਇਮ ਹੋ ਗਈ ਸਾਧ ਸੰਗਤ, 40 ਸਾਲ ਬਾਅਦ ਦੁਨੀਆ ਬਹੁਤ ਕੁਝ ਭੁੱਲ ਜਾਂਦੀ ਹੈ, ਪਰ ਤੁਸੀਂ ਸ਼ਹੀਦ ਬੇਅੰਤ ਸਿੰਘ ਦੀ ਕੁਰਬਾਨੀ ਨੂੰ ਨਹੀਂ ਭੁੱਲੇ।
ਅੱਜ ਵੀ ਤੁਹਾਡੇ ਮਨਾਂ ਦੇ ਵਿੱਚ ਓਨਾ ਹੀ ਸਤਿਕਾਰ ਹੈ ਉਹਨਾਂ ਦੇ ਪਰਿਵਾਰ ਲਈ ਜਿੰਨਾ 40 ਸਾਲ ਪਹਿਲਾਂ ਸੀ। ਮੈਂ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਤੁਸੀਂ ਮੈਨੂੰ ਇੰਨਾ ਮਾਣ, ਇੱਜ਼ਤ, ਪਿਆਰ, ਸਤਿਕਾਰ ਦਿੱਤਾ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।